ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live Tej channel, ਮੈਂ ਹਾਂ ਅਜੇ। ਅਸੀਂ ਖੜੇ ਹਾਂ ludhiana ਦੇ ਵਾਰਡ ਨੰਬਰ 41 ਵਿੱਚ, ਜਿੱਥੇ ਤੁਸੀਂ ਗਲੋ ਸਾਈਨ ਦੇਖ ਰਹੇ ਹੋ। ਕੁਲਵਿੰਦਰ ਸਿੰਘ ਸੋਖੀ, akali dal, shiromani akali dal ਤੋਂ ਟਿਕਟ ਮਿਲੀ ਹੈਗੀ ਹੈ। ਸੋਖੀ ਪਰਿਵਾਰ ਹੈਗਾ ਔਰ ਇਹਨਾਂ ਦਾ shiromani akali dal ਤੋਂ ਪੁਰਾਣਾ ਜੁੜਾਵ ਹੈਗਾ। ਪੁਰਾਣੀ ਪਾਰਟੀ ਹੋਣ ਕਰਕੇ ਇਹਨਾਂ ਨੇ ਆਪਣੀ ਪਾਰਟੀ ਨੂੰ ਕਦੇ ਵੀ ਨਹੀਂ ਛੱਡਿਆ। ਆਫਰਾਂ ਬਹੁਤ ਆਈਆਂ ਸੀਗੀਆਂ, ਲੇਕਿਨ ਹੁਣ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈਗਾ ਪਾਰਟੀ ਨੇ, ਕੌਂਸਲਰ ਦੇ ਇਲੈਕਸ਼ਨ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਟਿਕਟ ਦਿੱਤੀ ਹੈ ਇਹਨਾਂ ਦੇ ਵਾਈਫ ਨੂੰ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ akali dal ਨੇ ਭਰੋਸਾ ਜਤਾ ਕੇ ਆਪਣੇ ਪੁਰਾਣੇ ਨੁਮਾਇੰਦਿਆਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਵੱਡੇ ਵੀਰ ਜਗਬੀਰ ਸਿੰਘ ਸੋਖੀ ਦਾ ਅਤੇ ਸਮੂਹ ਲੀਡਰਸ਼ਿਪ akali dal ਦੀ ਅਤੇ ਸਾਰੇ ਭੈਣਾਂ ਭਰਾਵਾਂ ਦਾ, ਜਿਨ੍ਹਾਂ ਨੇ ਸਾਥ ਦਿੱਤਾ ਅਤੇ ਮੈਨੂੰ ਟਿਕਟ ਦੇ ਕੇ ਨਵਾਜਿਆ।
ਤੇ ਕਿਸ ਤਰ੍ਹਾਂ ਦੇਖਦੇ ਹੋ, ਕੀ ਹੁੰਗਾਰਾ ਮਿਲ ਰਿਹਾ ਹੈਗਾ? ਕਿਉਂਕਿ ਪਾਰਟੀਆਂ ਹੋਰ ਵੀ ਨੇ, ਆਜ਼ਾਦ ਵੀ ਕੁਝ ਲੋਕ ਖੜੇ ਨੇ, ਏਰੀਆ ਜਿਹੜਾ ਹੈਗਾ ਅਨਡਿਵੈਲਪ ਹੋ ਚੁੱਕਿਆ ਹੈਗਾ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਏਰੀਆ ਤਾਂ ਜਿਹੜਾ ਹੈਗਾ ਹੁਣ 3 ਸਾਲ ਹੋ ਗਏ ਨੇ ਸਰਕਾਰ ਨੂੰ ਅਤੇ ਇਲੈਕਸ਼ਨ ਇੰਨੀ ਲੇਟ ਕਰਾਈ ਹੈ ਅਤੇ ਟਾਈਮ ਵੀ ਬਹੁਤ ਥੋੜ੍ਹਾ ਦਿੱਤਾ ਅਤੇ ਏਰੀਆ ਦਾ ਡਿਵੈਲਪਮੈਂਟ ਦਾ ਕਰਾਂਗੇ। ਸਭ ਤੋਂ ਪਹਿਲਾਂ ਪਾਰਟੀ ਦੀ ਝੋਲੀ, ਪਹਿਲਾਂ ਤਾਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਈਏ, ਠੀਕ ਹੈ। ਉਸ ਤੋਂ ਬਾਅਦ ਏਰੀਏ ਦੀ ਡਿਵੈਲਪਮੈਂਟ ਦਾ ਕੰਮ ਪਹਿਲ ਦੇ ਆਧਾਰ 'ਤੇ, ਜਿੰਨਾ ਇਹ ਮਤਲਬ ਸੀਵਰੇਜ ਦਾ, ਵਾਟਰ ਸਪਲਾਈ ਦਾ, ਗੰਦਾ ਪਾਣੀ ਆਉਂਦਾ, ਬਹੁਤ ਸ਼ਿਕਾਇਤਾਂ ਨੇ। ਲੋਕ ਦੱਸਦੇ ਆ ਜਦੋਂ ਡੋਰ ਟੂ ਡੋਰ ਜਾਂਦੇ ਆ ਅਤੇ ਲੋਕ ਦੱਸਦੇ ਨੇ ਵੀ ਸਾਨੂੰ ਆਹ ਸ਼ਿਕਾਇਤਾਂ ਸਾਡੀਆਂ, ਇਹ ਕੋਈ ਸੁਣਵਾਈ ਨਹੀਂ, ਅਤੇ ਸਭ ਤੋਂ ਪਹਿਲਾਂ ਇਹਨਾਂ ਦਾ ਹੱਲ ਕਰਾਂਗੇ।
ਦੂਸਰੀ ਪਾਰਟੀਆਂ ਨੇ ਆਪਣੇ ਵੱਡੇ ਲੀਡਰਾਂ ਨੂੰ ਬੁਲਾ ਕੇ ਇਸੇ ਏਰੀਏ ਦੇ ਵਿੱਚ ਆਪਣਾ ਇੱਕ ਰੁਤਬਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਲੇਕਿਨ akali dal ਨੇ ਹੁਣ ਤੱਕ ਆਪਣੇ ਕਿਸੇ ਵੀ ਵੱਡੇ ਲੀਡਰ ਨੂੰ ਕਿਸੇ ਵੀ ਏਰੀਏ ਦੇ ਵਿੱਚ ਨਹੀਂ ਬੁਲਾਇਆ ਹੈਗਾ।
ਦੇਖੋ, akali dal ਨੇ ਜਿਹੜੇ ਕੈਂਡੀਡੇਟ ਦਿੱਤੇ ਸਭ ਪੁਰਾਣੇ ਦਿੱਤੇ ਆ, ਠੀਕ ਹੈ, ਜਿਹੜੇ 15-15, 18-18 ਸਾਲ ਨਾਲ ਜੁੜੇ ਹੋਏ ਆ। ਅਤੇ ਸਾਡੇ ਲੀਡਰ ਨੇ ਸਰਦਾਰ ਜਗਬੀਰ ਸਿੰਘ ਸੋਖੀ ਲੁਧਿਆਣੇ 'ਚ, ਇਹ ਉਹ ਸਾਡਾ ਸਾਥ ਦਿੰਦੇ ਆ, ਨਾਲ ਹਰੇਕ ਡੋਰ ਟੂ ਡੋਰ ਜਾਂਦੇ ਆ, ਠੀਕ ਹੈ, ਅਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਅਸੀਂ ਤੁਹਾਨੂੰ ਦੱਸ ਦਈਏ, ਜਿਨ੍ਹਾਂ ਦਾ ਇਹ ਨਾਮ ਲੈ ਰਹੇ ਨੇ ਜਗਬੀਰ ਸਿੰਘ ਸੁੱਖੀ, ਹਲਕਾ ਆਤਮ ਨਗਰ ਤੋਂ ਉਹ ਇੰਚਾਰਜ ਨੇ ਔਰ sukhbir singh badal ਜੀ ਨੇ ਉਹਨਾਂ ਨੂੰ ਪੂਰਾ ਰਿਸਪੋਂਸੀਬਿਲਟੀ ਦਿੱਤੀ ਹੈਗੀ ਵੱਡੀ ਲੀਡਰਸ਼ਿਪ ਨੇ ਉਸ ਏਰੀਏ ਦੀ ਸੰਭਾਲਣ ਨੂੰ ਲੈ ਕੇ। ਸੁੱਖੀ ਸਾਹਿਬ, ਮੈਂ ਇੱਕ ਚੀਜ਼ ਪੁੱਛਣਾ ਚਾਹੂੰਗਾ, ਇਸ ਏਰੀਏ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈਗੀ ਲੋਕਾਂ ਤੋਂ ਤੁਸੀਂ ਸੁਣੀ, ਕਿਹੜੀ ਹੈਗੀ ਹੈ?
ਸਭ ਤੋਂ ਵੱਡੀ ਪ੍ਰੋਬਲਮ ਹੈ ਡਾਬਾ ਰੋਡ, ਜਿਹੜਾ ਜਦੋਂ ਬਰਸਾਤ ਹੁੰਦੀ ਹੈ ਨਾ, ਮੀਂਹ ਪੈਂਦਾ ਅਤੇ ਇੱਥੇ ਗੋਡੇ ਗੋਡੇ ਪਾਣੀ ਹੋ ਜਾਂਦਾ। ਸਭ ਤੋਂ ਪਹਿਲਾਂ ਉਹਦੀ ਹੱਲ ਕਰਨ ਦੀ ਲੋੜ ਹੈ। ਉਹਨੂੰ ਸੀਵਰ ਨੂੰ ਵੱਡਾ ਸੀਵਰ ਪਾ ਕੇ ਜੋੜਿਆ ਜਾਵੇ, ਜਿਹੜਾ ਸਬਜ਼ੀ ਮੰਡੀ ਰੋਡ ਹੈ ਉਹ ਤੋਂ ਉਹਦੇ ਨਾਲ ਜੋੜਿਆ ਜਾਵੇ ਤਾਂ ਕਾਫੀ ਰਾਹਤ ਮਿਲ ਸਕਦੀ ਹੈ।
ਜਿਹੜਾ ਤੁਸੀਂ ਲੋਕਾਂ ਦੇ ਕੋਲ ਡੋਰ ਟੂ ਡੋਰ ਵਿਚਰ ਰਹੇ ਹੋ, ਪਹਿਲਾਂ ਜਦੋਂ ਤੁਸੀਂ ਇਲੈਕਸ਼ਨਾਂ ਦੇ ਟਾਈਮ ਜਾਂਦੇ ਸੀਗੇ ਤੇ ਹੁਣ ਦੋਨਾਂ ਦੇ ਵਿੱਚ ਫਰਕ ਕੀ ਹੈਗਾ?
ਪਹਿਲਾਂ ਜਦੋਂ ਜਾਂਦੇ ਸੀਗੇ, ਉਦੋਂ ਲੋਕੀ, ਮਤਲਬ ਲੋਕਾਂ ਨੂੰ ਕੋਈ ਇਹ ਨਹੀਂ, ਕੋਈ ਸ਼ਿਕਾਇਤ ਨਹੀਂ ਹੁੰਦੀ ਸੀ, ਉਹਨਾਂ ਦੇ ਘਰ ਬੈਠੇ ਮਸਲੇ ਹੱਲ ਹੁੰਦੇ ਸੀ। ਅਤੇ ਹੁਣ ਉਹ ਕਹਿੰਦੇ ਸਾਡੀ ਸੁਣਵਾਈ ਓ ਕੋਈ ਨਹੀਂ। ਵਾਟਰ ਸਪਲਾਈ ਹੋ ਗਈ ਜਾਂ ਕੋਈ ਹੋਰ ਚੀਜ਼ਾਂ, ਰਾਸ਼ਨ ਕਾਰਡ ਕੱਟਤੇ ਲੋਕਾਂ ਦੇ। ਕੱਲ੍ਹ ਇੱਕ ਬੀਬੀ ਆਈ ਮੇਰੇ ਕੋਲ, ਕਹਿੰਦੀ ਮੇਰਾ ਰਾਸ਼ਨ ਕਾਰਡ ਕੱਟਤਾ, ਮੇਰਾ ਬਣਵਾ ਦਿਓ। ਮੈਂ ਕਿਹਾ ਬੀਬੀ, ਪਹਿਲਾਂ ਹਰਾ ਪੈਨ ਚਲਾਉਣ ਦੀ ਤਾਕਤ ਬਖਸ਼ ਦਿਓ, ਸਾਰੇ ਬਣਵਾ ਦਾਂਗੇ।
ਤੇ ਕਿਸ ਤਰ੍ਹਾਂ ਦੇਖਦੇ ਹੋ ਅੱਗੇ ਦਾ ਜਿਹੜਾ ਟੀਚਾ ਹੈਗਾ, ਟਾਰਗੇਟ ਕੀ ਹੈਗਾ?
ਅੱਗੇ ਸਭ ਤੋਂ ਪਹਿਲਾਂ ਤਾਂ ਵਾਰਡ ਦੀ ਡਿਵੈਲਪਮੈਂਟ ਦਾ ਕੰਮ ਕਰਾਂਗੇ, ਲੋਕਾਂ ਦੀ ਸਮਾਜ ਕੋਸ਼ਿਸ਼ ਕਰਾਂਗੇ ਲੋਕਾਂ ਦੇ ਘਰ ਬੈਠੇ ਕੰਮ ਹੋਣ, ਹੈਲਪਲਾਈਨ ਨੰਬਰ ਜਾਰੀ ਕਰਾਂਗੇ, ਲੋਕੀ ਘਰ ਬੈਠੇ ਆਪਣੇ ਉਹਨਾਂ ਦੇ ਕੰਮ ਹੋ ਸਕਣ।
ਸੋ ਬਹੁਤ ਹੀ ਸੋਹਣੀ ਗੱਲ ਕੀਤੀ ਹੈਗੀ ਵੀ ਜੇ ਪਾਵਰ ਮਿਲ ਗਈ ਤੇ ਅਸੀਂ ਉਸ ਪਾਵਰ ਨੂੰ ਲੈ ਕੇ ਉਹਦਾ ਸਹੀ ਇਸਤੇਮਾਲ ਕਰਾਂਗੇ ਔਰ ਲੋਕਾਂ ਦੇ ਕੰਮ ਜਿਹੜੇ ਪਹਿਲੇ ਦੇ ਆਧਾਰ 'ਤੇ ਕਰਾਂਗੇ, ਕਿਉਂਕਿ ਹਮੇਸ਼ਾ ਤੋਂ ਹੀ ਹਰ ਨੁਮਾਇੰਦਾ ਜਿਹੜਾ ਵੀ ਪਾਰਟੀ ਦਾ ਹੁੰਦਾ, ਉਹਦਾ ਟਾਰਗੇਟ ਇਹੀ ਹੁੰਦਾ ਵੀ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਹੀ ਕੰਮ ਕੀਤੇ ਜਾਣ। ਤੇ ਜਿਹੜੇ ਨਗਰ ਨਿਗਮ ਜਿਹੜੇ ਹੈਗੇ ਆ, ਨਗਰ ਨਿਗਮ ਤੋਂ ਜੁੜਾਵ ਜਿਹੜਾ ਹੁੰਦਾ ਲੋਕਾਂ ਦਾ, ਹਰ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਰੁਕ ਜਾਂਦਾ ਹੈਗਾ। ਕਈ ਵਾਰੀ ਕਿਸੇ ਦਾ ਪੈਂਡਿੰਗ ਚੱਲਦਾ, ਕਿਸੇ ਦਾ ਹਾਊਸ ਟੈਕਸ ਦਾ ਹੁੰਦਾ ਹੈ, ਕਿਸੇ ਦਾ ਸ਼ੋਪ ਦਾ ਹੁੰਦਾ, ਕਿਸੇ ਦਾ ਪ੍ਰੋਪਰਟੀ ਦਾ ਹੁੰਦਾ ਹੈ। ਕਹਿਣ ਦਾ ਮਤਲਬ ਵੀ 2 ਸਾਲ ਜਿਹੜੇ ਸੀਗੇ ਪੈਂਡਿੰਗ ਪਏ, ਇਹਦੇ ਵਿੱਚ ਕੀ ਰਾਜ ਹੈ, ਕੀ ਮਨਸ਼ਾ ਹੈ, ਕੀ ਚੀਜ਼ ਹੈ, ਉਹ ਸਾਨੂੰ ਜਾਣਨ ਦੀ ਅਸੀਂ ਕੋਸ਼ਿਸ਼ ਨਾ ਕਰਾਂਗੇ, ਕਿਉਂਕਿ ਇਲੈਕਸ਼ਨ ਹੈਗੇ ਆ, ਲੋਕਾਂ ਦੀ ਆਪਣੀ ਵੋਟ ਆ, ਲੋਕਾਂ ਦੇ ਆਪਣੇ ਇਰਾਦੇ ਹੈਗੇ ਨੇ, ਜੋ ਉਹਨਾਂ ਦੀ ਸੋਚ ਹੋਏਗੀ ਲੋਕੀ 21 ਤਰੀਕ ਨੂੰ ਵੋਟ ਪਾ ਕੇ ਉਸ ਚੀਜ਼ ਨੂੰ ਪ੍ਰੈਜ਼ੈਂਟ ਕਰ ਦੇਣਗੇ। ਤੁਸੀਂ ਦੇਖਦੇ ਰਹੋ live Tej channel.